ਯਾਰ ਗੁਰੂਏ ਪੈਰ ਛੇਤੀ ਨਾ ਪੈ ਜਾਏ ਕਿਤੇ, ਕੋਈ ਗੋਡੇ ਗਿੱਟਾ ਨਾ। ਡਾਕਟਰ ਸਾਹਿਬ, ਧਿਆਨ ਰੱਖਿਓ ਤੇ ਕਿਤੇ ਇਹ ਤੁਹਾਡੀ ਦੁਕਾਨਦਾਰੀ ਵਧੀਆ ਚੱਲ ਜਾਣੀ ਆ। ਲੋਕੀ ਡਿੱਗਣੇ ਦੰਦ ਨੂੰ ਟੁੱਟਣੇ ਜਾਣੇ ਤੁਹਾਡੇ ਕੋਲ ਆਉਂਦੇ ਇਹਨਾਂ ਨੇ।
ਸੁਭਾਸ਼ ਜੀ, railway road ਤੇ ਆਏ, ਕੀ ਦਿਖਿਆ ਜੀ ਇੱਥੇ?
ਦੇਖੋ, ਇੱਥੇ ਦਿਖਿਆ ਭਗਵੰਤ ਮਾਨ ਦੀ ਸਰਕਾਰ ਦਾ ਅਸਲ ਚਿਹਰਾ ਕਿ ਜਿਸ ਵਿਕਾਸ ਦੀ ਇਹ ਦੁਹਾਈ ਦਿੰਦੇ ਆ, ਉਹ ਵਿਕਾਸ ਟੋਏ 'ਚ ਪਿਆ ਵਿਚਾਰਾ। ਪੂਰੀ railway road ਦੀ ਜੋ ਦੁਰਦਸ਼ਾ ਹੈ, ਜਿਸ ਪ੍ਰਕਾਰ ਲੋਕੀ ਕਹਿੰਦੇ ਸੜਕ 'ਚ ਟੋਏ ਆ, ਇੱਥੇ ਤਾਂ ਟੋਏ 'ਚ ਸੜਕ ਲੱਭਣੀ ਪੈਂਦੀ ਆ। ਸੋ ਐਡੀ ਬੁਰੀ ਹਾਲਤ ਸੜਕ ਦੀ ਔਰ ਐਡਾ ਮੇਨ ਰੋਡ ਆ ਨਵਾਂਸ਼ਹਿਰ ਦਾ। ਇਲੈਕਸ਼ਨਾਂ 'ਚ ਵੀ ਮੁੱਦਾ ਬਣਿਆ, ਬੜੇ ਬੜੇ ਦਾਅਵੇ, ਬੜੇ ਬੜੇ ਵਾਅਦੇ ਕੀਤੇ ਗਏ। ਮੈਂ ਤਾਂ ਹੈਰਾਨ ਇੱਕ ਗੱਲ ਇਸ ਗੱਲ ਤੋਂ ਆ ਕਿ ਦੇਖੋ, ਢਾਈ ਸਾਲ ਸਰਕਾਰ ਬਣੀ ਨੂੰ ਹੋ ਗਿਆ, ਸੀਐਮ ਸਾਹਿਬ ਨੇ ਬੜੀਆਂ ਫਾਈਲਾਂ ਵੇਖੀਆਂ। ਕੱਲ ਵੀ ਮੈਂ ਸੁਣ ਰਿਹਾ ਸੀ ਅਸੈਂਬਲੀ 'ਚ ਕਹਿ ਰਹੇ ਸੀ ਜੀ ਫਲਾਣੇ ਦੀ ਫਾਈਲ ਖੋਲੀ, ਫਲਾਣੇ ਦੀ ਖੋਲੀ। ਉਹ ਭਾਈ, railway road ਦੀ ਫਾਈਲ ਕਦੋਂ ਖੁੱਲਣੀ ਹੈ? ਜਿਹੜੀ railway road 'ਚ ਕਰਪਸ਼ਨ ਹੋਈ ਆ, ਉਸ railway road ਦੀ ਕਰਪਸ਼ਨ ਦੀ ਫਾਈਲ ਕਿਉਂ ਨਹੀਂ ਖੁੱਲ ਰਹੀ? ਕਿਤੇ ਐਸਾ ਤਾਂ ਨਹੀਂ ਆ ਵੀ ਕੋਈ ਥੱਲੇ ਆਮ ਆਦਮੀ ਪਾਰਟੀ ਕੋ ਵੀ ਪਹੁੰਚ ਗਿਆ, ਉਸ ਕਰਪਸ਼ਨ ਦਾ ਹਿੱਸਾ ਪਹੁੰਚ ਗਿਆ? ਦੂਜਾ, ਐਮਪੀ ਸਾਹਿਬ ਨੇ ਬੜੇ ਵਾਅਦੇ ਕੀਤੇ ਸੀ ਕਿ ਬਈ ਮੈਂ ਜਿੱਤ ਕੇ ਜਾਊਂਗਾ ਤਾਂ railway road ਬਣਾਉਂਗਾ। ਉਹ ਰੇਲ ਰੋਡ ਤੇ ਬਣਾਉਣ ਦੀ ਦੂਰ ਦਰਸ਼ਨ ਨਹੀਂ ਹੋਏ ਦੁਬਾਰਾ ਉਹਨਾਂ ਦੇ। ਸੋ ਇਸ ਕਰਕੇ ਜਿਹੜਾ ਆਮ ਆਦਮੀ ਪਾਰਟੀ ਦਾ ਚਿਹਰਾ ਹੈ ਵੀ ਸਿਰਫ ਲੋਕਾਂ ਨੂੰ ਇਲੈਕਸ਼ਨ 'ਚ ਝੂਠਾ ਪ੍ਰੋਪੇਗੈਂਡਾ ਕਰਕੇ ਭਰਮਾਓ ਤੇ ਮੁੜ ਕੇ ਸ਼ਕਲ ਨਾ ਦਿਖਾਓ। ਅੱਜ ਮੈਂ ਪੂਰੇ ਪੰਜਾਬ ਨੂੰ ਇਹ ਚਿਹਰਾ ਦਿਖਾ ਰਿਹਾ। ਇਹ ਨਵਾਂਸ਼ਹਿਰ ਦੀ ਰੋਡ ਅੱਜ ਪੂਰਾ ਪੰਜਾਬ ਸੋਸ਼ਲ ਮੀਡੀਆ ਮੀਡੀਆ ਦੇ ਮਾਧਿਅਮ ਨਾਲ ਦੇਖ ਰਿਹਾ ਵੀ ਕਿੱਥੇ ਵਿਕਾਸ ਖੜਾ ਹੈ, ਮੁੱਖ ਮੰਤਰੀ ਸਾਹਿਬ ਕਿੱਥੇ ਖੜੇ ਨੇ। ਕਹਿੰਦੇ ਮੈਂ ਦੁਆਬੇ 'ਚ ਘਰ ਬਣਾ ਲਿਆ ਜੀ ਜਲੰਧਰ ਜਾ ਕੇ। ਵੀ ਮੁੱਖ ਮੰਤਰੀ ਸਾਹਿਬ, ਤੁਸੀਂ ਲੰਘ ਕੇ ਤਾਂ ਨਵਾਂਸ਼ਹਿਰ ਤੋਂ ਜਾਂਦੇ ਹੋ, ਜਲੰਧਰ ਜਾਂਦੇ ਹੋ, ਪਰ ਜਾਂਦੇ ਨਹੀਂ ਨਾ, ਜਾਂਦੇ ਤਾਂ ਹੈਲੀਕਾਪਟਰ ਤੋਂ ਹੈ। ਤੇ ਇਸ ਕਰਕੇ ਰੋਡ ਤਾਂ ਦਿਖਦੀ ਨਹੀਂ ਜਨਾਬ ਨੂੰ।
ਤੁਹਾਡਾ ਕਹਿਣਾ ਬਾਈ ਰੋਡ ਜਾਇਆ ਕਰਨ।
ਮੈਂ ਕਹਿੰਦਾ ਜੇ ਇਸ ਰੋਡ 'ਤੇ ਇੱਕ ਵਾਰੀ ਲੰਘ ਕੇ ਤਾਂ ਚੱਲ ਜਾਣ, ਜੇ ਜੇ ਮੁੜ ਕੇ ਚਾਰ ਦਿਨ ਫਿਜ਼ੀਓਥੈਰੇਪੀ ਨਾ ਕਰਾਉਣੀ ਪੈ ਗਈ ਸੀਐਮ ਸਾਹਿਬ ਨੂੰ ਤਾਂ ਠੀਕ ਹੈ ਨਾ ਜੀ। ਔਰ ਜੇ ਕਿਤੇ ਸ਼ਾਮ ਨੂੰ ਲੰਘ ਜਾਣ ਤਾਂ ਸਾਰੀ ਉਤਰ ਜਾਣੀ ਆ। ਸੋ ਇਸ ਕਰਕੇ
ਸਰ, ਉਹ ਇੱਥੇ ਆਏ ਸੀ ਤੇ ਉਹਨਾਂ ਦੀ ਅੱਖ 'ਚ ਫੁੱਲ ਵੱਜ ਗਿਆ ਸੀ, ਸਾਰੀ ਮੀਡੀਆ ਨੂੰ ਪਤਾ ਹੈ। ਉਹਨਾਂ ਦੀ ਅੱਖ 'ਚ ਫੁੱਲ ਵੱਜ ਗਿਆ ਸੀ ਤੇ ਉਹਨਾਂ ਨੂੰ ਇੰਨੀ ਤਕਲੀਫ ਹੋ ਗਈ ਕਿ ਮੈਨੂੰ ਆਪਣੀ ਸਪੀਚ ਵੀ ਸ਼ਾਰਟ ਕਰਨੀ ਪੈਣੀ ਤੇ ਮੈਨੂੰ ਹਸਪੀਟਲ ਜਾਣਾ ਹੈ। ਤੁਸੀਂ ਦੇਖੋ, ਅਸੀਂ ਰੋਜ਼ ਇੱਥੋਂ ਗੁਜ਼ਰਦੇ ਆ, ਸਾਡੀ ਬੈਕਬੋਨ ਠਾ ਠਾ ਵੱਜਦੀ ਹੈ ਤੇ ਦੇਖੋ ਸਾਰੇ ਮਣਕੇ ਹਿਲ ਗਏ ਆ, ਸਰਵਾਈਕਲ ਹੋ ਗਈ ਹੈ ਔਰ ਇੰਨੇ ਬੱਚੇ ਤੱਕ ਡਿੱਗ ਰਹੇ, ਇਹਨਾਂ ਨੂੰ ਕੋਈ ਸ਼ਰਮ ਨਹੀਂ ਹੈ।
ਜਿਹੜੇ ਰਜਨੀ ਜੀ ਨੇ ਦਸ ਪੰਦਰਾਂ ਦਿਨ ਨਾ ਗੰਦਾ ਪਾਣੀ ਪੀਤਾ ਨਲਕੇ ਤੋਂ, ਇਹ ਸੜਕ ਬਣਦੀ ਪਈ ਸੀ, ਬੋਤਲਾਂ ਦਿਖਾ ਰਹੇ ਸੀ ਗੰਦੇ ਪਾਣੀ ਦੀ, ਔਰ ਸਭ ਤੋਂ ਭੈੜਾ ਜਿਹੜਾ ਉਹ ਦ੍ਰਿਸ਼ ਸੀ, ਦੇਖ ਕੇ ਲੋਕ ਖੜੇ ਹੁੰਦੇ ਸੀ।
ਸੋ ਇਸ ਕਰਕੇ ਆ ਜਿਹੜਾ ਮੈਂ ਪੂਰਾ ਰੋਡ ਦੇਖ ਰਿਹਾ, ਮੈਂ ਤਾਂ ਬੜਾ ਹੈਰਾਨ ਹੈ ਵੀ ਯਾਰ ਕਿਵੇਂ ਇਹ ਹਲਕਾ ਇੰਚਾਰਜ ਕੀ ਕਰ ਰਹੇ ਨੇ, ਐਮਪੀ ਸਾਹਿਬ ਕੀ ਕਰ ਰਹੇ ਨੇ। ਸੋ ਅਸੀਂ ਇਸ ਇਸ਼ੂ ਤੇ ਲੈ ਕੇ ਆਪਣਾ ਲੜਾਈ, ਆਪਣਾ ਸੰਘਰਸ਼ ਜਿਹੜਾ ਹੋਰ ਤੇਜ਼ ਕਰਾਂਗੇ। ਔਰ ਅਗਰ ਇੱਕ ਹਫ਼ਤੇ 'ਚ ਇਸ ਰੋਡ ਦੇ ਉੱਪਰ ਕੁਝ ਕੰਮ ਨਹੀਂ ਸ਼ੁਰੂ ਹੁੰਦਾ ਤੇ ਡੀਸੀ ਆਫਿਸ ਦੇ ਬਾਹਰ ਭਾਰਤੀ ਜਨਤਾ ਪਾਰਟੀ ਧਰਨਾ ਲਗਾਏਗੀ।
ਉਹਦੇ ਬਾਅਦ ਅਸੀਂ ਐਮਪੀ ਸਾਹਿਬ ਦਾ ਘਿਰਾਵ ਵੀ ਕਰਾਂਗੇ। ਜਿਹੜੇ ਹਲਕਾ ਇੰਚਾਰਜ ਨੇ ਮਾਨਯੋਗ, ਜਿਹੜੇ ਆਪਣੇ ਆਪ ਨੂੰ ਐਮਐਲਏ ਦੇ ਉੱਤੇ ਦੀ ਚੀਜ਼ ਸਮਝਦੇ ਨੇ, ਉਹਨਾਂ ਦਾ ਵੀ ਘਿਰਾਵ ਕਰਾਂਗੇ। ਐਮਐਲਏ ਸਾਹਿਬ ਵਿਚਾਰਿਆਂ ਨੂੰ ਤਾਂ ਕੀ ਕਹਿਣਾ, ਉਹਨਾਂ ਨੂੰ ਤਾਂ ਪੁੱਛਦਾ ਹੀ ਕੋਈ ਨਹੀਂ। ਉਹਨਾਂ ਨੇ ਤਾਂ ਕੱਲ ਅਸੈਂਬਲੀ 'ਚ ਵੀ ਮੁੱਦਾ ਉਠਾਇਆ। ਸੋ ਇਸ ਕਰਕੇ ਜਨਤਾ ਦੀ ਆਵਾਜ਼ ਹੈ। ਔਰ ਇੱਕ ਗੱਲ ਮੈਂ ਜ਼ਰੂਰ ਅੱਜ ਹੋਰ ਵੀ ਕਹਿਣਾ ਚਾਹੁੰਦਾ ਵੀ ਜਿੱਥੇ ਇੱਕ ਬੰਨੇ ਆ ਸੜਕ ਦੀ ਮਾੜੀ ਹਾਲਤ ਆਪਾਂ ਦੇਖ ਰਹੇ ਹਾਂ, ਮੈਂ ਜਦੋਂ ਇਲੈਕਸ਼ਨ 'ਚ ਆਇਆ ਸੀ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਵੀ railway road ਬਣਾਵਾਂਗੇ। ਮੈਂ ਅੱਜ ਇਹ ਗੱਲ ਸਰਕਾਰ ਨੂੰ ਕਹਿ ਰਿਹਾ, ਅੱਜ ਭਗਵੰਤ ਮਾਨ ਸਾਹਿਬ ਤੇ ਕੰਗ ਸਾਹਿਬ ਹੱਥ ਖੜੇ ਕਰ ਦੇਣ ਵੀ ਅਸੀਂ ਨਹੀਂ ਬਣਾ ਸਕਦੇ, ਮੈਂ ਨਿਤਿਨ ਗਡਕਰੀ ਸਾਹਿਬ ਕੋਲ ਝੋਲੀ ਅੱਡ ਕੇ ਸੜਕ ਬਣਵਾਉਣ ਲਈ ਪੈਸੇ ਲੈ ਆਉਂਗਾ। ਜਿੱਥੇ ਅਸੀਂ ਹਜ਼ਾਰਾਂ ਕਰੋੜ ਰੁਪਏ ਦੇ ਹਾਈਵੇ ਬਣਾ ਰਹੇ ਹਾਂ, ਕਿ railway road ਵੀ ਬਣਾ ਦਿਆਂਗੇ। ਔਰ ਮੈਂ ਨਵੇਂ ਸ਼ਹਿਰ ਦਾ ਇੱਕ ਵੱਡਾ ਮੁੱਦਾ ਜਿਹੜਾ ਰੇਲਵੇ ਦਾ, ਕਿ ਬਈ ਨਵਾਂ ਸ਼ਹਿਰ ਦੇ ਅੰਦਰ ਨਵਾਂ ਸ਼ਹਿਰ ਨੂੰ ਖੰਨਾ ਨਾਲ ਜੋੜਨ ਲਈ ਰੇਲ ਲਾਈਨ ਵਿਛਣੀ ਚਾਹੀਦੀ ਆ। ਮੈਂ ਉਹਦੇ ਲਈ ਮਾਨਯੋਗ ਰੇਲ ਮੰਤਰੀ ਸਾਹਿਬ ਨੂੰ ਮਿਲਿਆ ਪਿਛਲੇ ਹਫਤੇ, ਉਹਨਾਂ ਦੇ ਅੱਗੇ ਸਾਰਾ ਮੁੱਦਾ ਰੱਖਿਆ ਤੇ ਬੜਾ ਪੋਜ਼ਿਟਿਵ ਰਿਸਪੌਂਸ ਮੈਨੂੰ ਮੰਤਰੀ ਜੀ ਨੇ ਦਿੱਤਾ ਹੈ। ਔਰ ਉਹਨਾਂ ਨੇ ਮੈਨੂੰ ਕਿਹਾ ਹੈ ਕਿ ਅਸੀਂ ਇਹਦਾ ਫਿਜ਼ੀਬਿਲਟੀ ਟੈਸਟ ਸ਼ੁਰੂ ਕਰਾਉਂਦੇ ਆ। ਸੋ ਮੈਂ ਜਿਹੜੀ ਗੱਲ ਕਹਿ ਕੇ ਗਿਆ ਸੀ, ਤੁਸੀਂ ਦੇਖੋ ਕਿ ਬਹੁਤ ਜਲਦੀ ਨਵਾਂ ਸ਼ਹਿਰ ਤੋਂ ਖੰਨਾ ਰੇਲਵੇ ਟਰੈਕ ਵਿਛਣ ਦਾ ਕੰਮ ਸ਼ੁਰੂ ਹੋਏਗਾ। ਪਰ ਮੇਰੀ ਬੇਨਤੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ, ਐਮਪੀ ਸਾਹਿਬ ਨੂੰ, ਐਮਐਲਏ ਜਿਹੜੇ ਸਾਡੇ ਕੈਂਡੀਡੇਟ ਸੀ ਇਹਨਾਂ ਦੇ ਬੱਲੂ ਜੀ ਨੂੰ, ਕਿ ਭਾਈ ਥੋੜਾ ਲੋਕਾਂ ਦਾ ਧਿਆਨ ਕਰੋ, ਸੜਕ ਦਾ ਧਿਆਨ ਕਰੋ। ਨਹੀਂ ਹੋਏਗਾ ਤਾਂ ਜਿੱਦਾਂ ਬਾਬਾ ਜੀ ਨੇ ਕਾਰ ਸੇਵਾ ਕਰਕੇ ਡਾਕਟਰ ਸਾਹਿਬ ਅਨੰਦਪੁਰ ਤੋਂ ਰੋਡ ਬਣ ਰਹੀ ਨਾ ਜੀ, ਗੜ੍ਹ ਸ਼ੰਕਰ ਤੋਂ, ਤੇ ਫਿਰ ਆਪਾਂ ਨੂੰ ਵੀ ਕਾਰ ਸੇਵਾ ਕਰਕੇ ਸੜਕ ਬਣਾਉਣੀ ਪੈਣੀ ਹੈ।
ਪਿਛਲੇ ਦਿਨ ਰਿਪੇਅਰ ਵੀ ਕੀਤੀ ਗਈ ਸੀ, ਬਟ ਸੜਕ ਉਸ ਤੋਂ ਬਾਅਦ ਇਹ ਕਿ ਹੋਰ ਜ਼ਿਆਦਾ ਟੁੱਟ ਗਈ ਹੈ ਜੀ ਕਈ ਕਈ ਜਗ੍ਹਾ ਤੋਂ। ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਉਹ ਸਰਕਾਰ ਹੀ ਰਿਪੇਅਰ ਦੀ ਪਿਆਚ ਦੀ ਸਰਕਾਰ ਹੈ। ਇਹ ਸਰਕਾਰ ਦੇ ਸਰਕਾਰ ਜਿਹੜੀ ਹੈ, ਇਹ ਸੜਕ ਦੀ ਹਾਲਤ ਸਰਕਾਰ ਦੀ ਹਾਲਤ ਵਰਗੀ ਹੈ। ਤੁਸੀਂ ਦੇਖੋ ਲਾ ਐਂਡ ਆਰਡਰ ਦਾ ਕੀ ਹਾਲ ਹੈ ਪੰਜਾਬ 'ਚ। ਕੱਲ ਦਿਨ ਦਿਹਾੜੇ ਤਿੰਨ ਪਰਿਵਾਰ ਦੇ ਜੀ ਮਾਰਤੇ। ਇਸ ਤੋਂ ਪਹਿਲਾਂ ਅੰਮ੍ਰਿਤਸਰ ਇੱਕ ਐਨ ਆਰ ਆਈ ਦਾ ਕਤਲ ਉਹਦੇ ਬੱਚੇ ਦੇ ਸਾਹਮਣੇ ਜਿਸ ਪ੍ਰਕਾਰ ਨਾਲ ਹੋਇਆ, ਜਿਸ ਪ੍ਰਕਾਰ ਨਾਲ ਡਕੈਤੀਆਂ ਹੋ ਰਹੀਆਂ, ਮਰਡਰ ਹੋ ਰਹੇ ਨੇ, ਇਹ ਸਰਕਾਰ ਜਿਹੜੀ ਹੈ ਬਿਲਕੁਲ ਫੇਲ ਹੈ। ਬਾਰ-ਬਾਰ ਸਾਡੇ ਸੀਐਮ ਸਾਹਿਬ ਕਹਿੰਦੇ ਜੀ ਮੈਂ ਤੇ ਸਤੌਜ ਵਾਲੇ ਮਾਸਟਰ ਦਾ ਮੁੰਡਾ ਹੈ। ਉਹ ਭਾਈ ਮਾਸਟਰ ਦਾ ਮੁੰਡਾ ਹੀ ਫੇਲ ਹੋ ਗਿਆ। ਮਾਸਟਰ ਜੀ ਵਿਚਾਰੇ ਉੱਤੇ ਬੈਠੇ ਪਰੇਸ਼ਾਨ ਹੋਣੇ ਵੀ ਯਾਰ ਲੋਕਾਂ ਦੇ ਜਵਾਕ ਪੜ੍ਹਾਤੇ, ਆਪਣੇ ਬੱਚੇ ਨੂੰ ਕੋਈ ਸਿਖਾਇਆ ਹੁੰਦਾ ਤੇ ਪੰਜਾਬ ਦੀ ਦੁਰਦਸ਼ਾ ਨਾ ਹੁੰਦੀ।
ਠੇਕੇਦਾਰ ਵੱਲੋਂ ਪੈਸੇ ਵੀ ਵਾਪਸ ਕੀਤੇ ਗਏ ਸੀ, ਸੜਕ ਸੜਕ ਵਾਸਤੇ ਵਾਧੂ ਪੇਮੈਂਟ ਹੋ ਗਈ ਜੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਉਹ ਤਾਂ ਕਿਸੇ ਨੇ ਗੱਲ ਧਿਆਨ ਚ ਲਿਆਤੀ ਤੇ ਵਾਪਸ ਹੋ ਗਏ, ਪਰ ਜਿਹੜੇ ਪੈਸੇ ਖਾਦੇ ਗਏ ਆ ਉਹ ਕਿਹਦੇ ਕਿਹਦੇ ਕੋਲ ਗਏ ਆ, ਉਹਦਾ ਹਿੱਸਾ ਕਿੰਨੇ ਕਿੰਨੇ ਵੰਡਿਆ ਹੈ, ਉਹ ਵੀ ਗੱਲ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ। ਮੈਂ ਇਹੀ ਗੱਲ ਤਾਂ ਕਹਿ ਰਿਹਾ ਵੀ ਸੀਐਮ ਸਾਹਿਬ ਕੋਲ ਇਹ ਫਾਈਲ ਕਿਉਂ ਨਹੀਂ ਜਾਂਦੀ? ਤੇ ਕੁਛ ਨਾ ਕੁਛ ਦਾਲ 'ਚ ਇੱਥੇ ਵੀ ਕਾਲਾ ਹੈ। ਇਹ ਕਰਪਸ਼ਨ ਚਾਹੇ ਕਾਂਗਰਸ ਦੇ ਟਾਈਮ ਹੋਈ ਆ, ਪਰ ਇਹਨੂੰ ਪ੍ਰੋਟੈਕਸ਼ਨ ਹੁਣ ਆਮ ਆਦਮੀ ਪਾਰਟੀ ਦੇ ਰਹੀ ਆ, ਇਹਨੂੰ ਸ਼ਹਿ ਆਮ ਆਦਮੀ ਪਾਰਟੀ ਦੇ ਰਹੀ ਆ, ਔਰ ਭ੍ਰਸ਼ਟਾਚਾਰ ਜਿਹੜਾ ਪਹਿਲਾਂ ਨਾਲੋਂ ਜ਼ਿਆਦਾ ਵਧਿਆ।
bjp ਵੱਲੋਂ ਹੁਣ ਸੜਕ ਬਣਾਉਣ ਵਾਸਤੇ ਕੀ ਕੀਤਾ ਜਾਏਗਾ ਜੀ ਅੱਗੇ?
ਸੜਕ ਤੇ ਸਰਕਾਰ ਨੇ ਬਣਾਉਣੀ ਹੈ। bjp ਦਾ ਕੰਮ ਹੈ ਢੋਲ ਨਗਾੜੇ ਵਜਾ ਕੇ ਕੁੰਭਕਰਨੀ ਨੀਂਦ ਤੋਂ ਇਹਨਾਂ ਨੂੰ ਜਗਾਉਣਾ। ਅਸੀਂ ਬੈਂਡ ਵਜਾਵਾਂਗੇ, ਢੋਲ ਵਜਾਵਾਂਗੇ, ਇਹਨਾਂ ਦੇ ਘਰਾਂ ਦੇ ਬਾਹਰ ਧਰਨੇ ਲਾਵਾਂਗੇ, ਇਸ ਸਰਕਾਰ ਨੂੰ ਨੀਂਦ ਚੋਂ ਜਗਾਵਾਂਗੇ ਔਰ ਜਦੋਂ ਸੱਤਾ ਤੋਂ ਉਤਾਰਾਂਗੇ ਤੇ ਜਦੋਂ ਸਰਕਾਰ ਬਣਾਵਾਂਗੇ ਤੇ ਜਿਵੇਂ ਪੂਰੇ ਹਿੰਦੁਸਤਾਨ 'ਚ ਤੁਸੀਂ ਦੇਖੋ ਅੱਜ ਵਰਲਡ ਰਿਕਾਰਡ ਬਣਾਤਾ ਹਿੰਦੁਸਤਾਨ ਨੇ ਹਾਈਵੇ ਬਣਾਉਣ ਦਾ, ਨਵਾਂਸ਼ਹਿਰ ਦੀ railway road ਵੀ ਵੈਸੀ ਚਮਕਦਾਰ ਬਣਾਵਾਂ। Thank you.